ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਗੁਰਦਾਸਪੁਰ ਤੋਂ ਅਵਤਾਰ ਸਿੰਘ। ਗੁਰਦਾਸਪੁਰ ਦਾ ਨੌਜਵਾਨ ਰਾਹੁਲ ਵਸ਼ਿਸ਼ਟ, ਜਿਸ ਨੇ ਰਸ਼ੀਆ ਦੇ ਵਿੱਚ ਹੋਈ ਵਰਲਡ ਚੈਂਪੀਅਨਸ਼ਿਪ ਦੇ ਵਿੱਚ ਪਾਵਰ ਵੇਟ ਲਿਫਟਿੰਗ ਦੇ ਵਿੱਚ ਵੱਡਾ ਮੁਕਾਮ ਜਿਹੜਾ ਹਾਸਲ ਕੀਤਾ, ਤਿੰਨ ਗੋਲਡ ਮੈਡਲ ਜਿਹੜੇ ਨੇ ਉਹ ਆਪਣੇ ਨਾਮ ਕੀਤੇ ਨੇ। ਵੱਡੇ ਵੱਡੇ ਖਿਡਾਰੀਆਂ ਨੂੰ ਜਿਹੜਾ ਪਛਾੜ ਕੇ ਇਹ ਤਿੰਨ ਗੋਲਡ ਮੈਡਲ ਜਿਹੜੇ ਨੇ ਆਪਣੇ ਨਾਮ ਕੀਤੇ ਹੈਗੇ ਨੇ। ਰਾਹੁਲ ਵਸ਼ਿਸ਼ਟ ਸਾਡੇ ਨਾਲ ਨੇ। ਅੱਜ ਗੁਰਦਾਸਪੁਰ ਪਹੁੰਚਣ ਤੇ ਸ਼ਹਿਰ ਵਾਸੀਆਂ ਦੇ ਵੱਲੋਂ ਭਰਵਾਂ ਸਵਾਗਤ ਜਿਹੜਾ ਵਾ ਉਹਨਾਂ ਦਾ ਕੀਤਾ ਗਿਆ। ਰਾਹੁਲ ਜੀ, ਦੱਸ ਦਿਓ ਜੀ, ਜਿਹੜੇ ਗੋਲਡ ਮੈਡਲ ਜਿੱਤੇ ਹੈਗੇ ਨੇ, ਪੰਜਾਬ ਦੇ ਨਾਮ ਕੀਤੇ, ਦੇਸ਼ ਦੇ ਨਾਮ ਕੀਤੇ ਹੈਗੇ ਨੇ, ਕਿਸ ਤਰ੍ਹਾਂ ਦਾ ਸਫ਼ਰ ਰਿਹਾ ਸਾਰਾ?
ਸਰ, ਇਹ ਸਫ਼ਰ ਮੇਰਾ ਬਹੁਤ ਵਧੀਆ ਰਿਹਾ ਜੀ। ਪਿਛਲੇ ਦਸ ਸਾਲ ਦੀ ਕੜੀ ਮਿਹਨਤ ਦਾ ਸਰ ਇਹ ਨਤੀਜਾ ਹੈ ਜੀ। ਮੇਰੇ ਦਸ ਸਾਲ ਦੀ ਸਰ ਮਿਹਨਤ ਦਾ ਇਹ ਨਤੀਜਾ ਸਰ ਅੱਜ ਪਰਮਾਤਮਾ ਨੇ ਮੈਨੂੰ ਦਿੱਤਾ। ਸਰ, ਮੈਂ ਪਰਮਾਤਮਾ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਸਭ ਤੋਂ ਵੱਡਾ ਫਲ ਸਰ ਮੇਰੇ ਮਾਂ ਮਾਂ ਬਾਪ ਦੀ ਮਿਹਨਤ ਦਾ, ਜਿਨ੍ਹਾਂ ਨੇ ਮੈਨੂੰ ਇੱਕ ਖਿਡਾਰੀ ਬਣਾਉਣ ਦੇ ਵਿੱਚ ਕੋਈ ਕ- ਕਮੀ ਨਹੀਂ ਛੱਡੀ, ਕਿਉਂਕਿ ਜਦੋਂ ਵੀ ਕੋਈ ਪਲੇਅਰ ਬਣਦਾ, ਉਹਦੇ ਵਿੱਚ ਉਹਦੀ ਬੈਕਗਰਾਉਂਡ, ਉਹਦੇ ਮਦਰ ਫਾਦਰ ਦਾ ਸਭ ਤੋਂ ਮੇਨ ਰੋਲ ਹੁੰਦਾ। ਔਰ ਸਰ ਅੱਜ ਮੇਰੇ ਮਾਂ ਬਾਪ ਦੀ ਇਹ ਜਿਹੜੀ ਤਪੱਸਿਆ ਰੰਗ ਲਿਆਈ ਹੈ, ਮੇਰੀ ਮਿਹਨਤ ਸਰ ਜਿਹੜੀ ਰੰਗ ਲਿਆਈ ਹੈ ਔਰ ਅੱਜ ਮੈਨੂੰ ਵਰਲਡ ਚੈਂਪੀਅਨ ਦਾ ਜਿਹੜਾ ਖਿਤਾਬ ਮਿਲਿਆ। ਮੈਂ ਭਾਰਤ ਦੀ ਝੋਲੀ ਔਰ ਪੰਜਾਬ ਦੇ ਲਈ ਸਰ ਤਿੰਨ ਗੋਲਡ ਮੈਡਲ ਲੈ ਕੇ ਆਇਆ। ਮੈਨੂੰ ਸਰ ਆਪਣੀ ਇਸ ਅਚੀਵਮੈਂਟ ਦੇ ਉੱਪਰ ਮਾਣ ਹੈ ਜੀ ਸਰ।
ਜਿਹੜੀ ਵਰਲਡ ਚੈਂਪੀਅਨਸ਼ਿਪ ਹੋਈ ਆ, ਉਹਦੇ ਵਿੱਚ ਤੁਸੀਂ ਕਿਹੜੀ ਖੇਡ ਖੇਡੀ ਹੈਗੀ, ਕਿਹੜੀ ਖੇਡ ਦੇ ਵਿੱਚ ਜਿਹੜੇ ਮੈਡਲ ਆਏ ਨੇ?
ਸਰ, ਮੇਰੀ ਪਾਵਰ ਲਿਫਟਿੰਗ ਗੇਮ ਦਾ ਸਰ ਮੈਂ ਪਲੇਅਰ ਹਾਂ। ਉਹਦੇ ਵਿੱਚ ਸਰ ਮੇਰੀ ਡੈਡ ਲਿਫਟ, ਸਕੁਐਟ ਔਰ ਬੈਂਚ ਪ੍ਰੈਸ ਸਰ ਜਿਹੜੇ ਤਿੰਨ ਇਵੈਂਟ ਸਾਡੇ ਮੰਨੇ ਗਏ ਮੇਨ, ਉਹਦੇ ਵਿੱਚ ਸਰ ਮੈਂ ਹਰ ਇਵੈਂਟ ਦੇ ਵਿੱਚੋਂ ਪਹਿਲੇ ਸਥਾਨ ਤੇ ਰਹਿ ਕੇ ਵਰਲਡ ਦੇ ਵਿੱਚੋਂ ਸਰ ਤਿੰਨ ਗੋਲਡ ਮੈਡਲ ਲਏ। ਤਿੰਨ ਇਵੈਂਟਸ ਦੇ ਵਿੱਚੋਂ ਤੁਸੀਂ ਦੇਖ ਰਹੇ ਹੋ ਔਰ ਹਰ ਇਵੈਂਟ ਦੇ ਵਿੱਚੋਂ ਸਰ ਮੈਂ ਮਤਲਬ ਫਸਟ ਪੋਜੀਸ਼ਨ ਤੇ ਆ ਕੇ ਗੋਲਡ ਲੈ ਕੇ ਆਇਆ ਜੀ।
ਜੇ ਮੁਕਾਬਲੇ ਦੀ ਗੱਲ ਕੀਤੀ ਜਾਵੇ ਤਾਂ ਪੂਰੇ ਕੰਟ ਕਿੰਨੀਆਂ ਕੰਟਰੀਆਂ ਜਿਹੜੀਆਂ ਸੀ ਇਸ ਵਰਲਡ ਚੈਂਪੀਅਨਸ਼ਿਪ ਵਿੱਚ ਆਈਆਂ ਸੀਗੀਆਂ ਤੇ ਕਿੰਨਾ ਕੁ ਔਖਾ ਮੁਕਾਬਲਾ ਸੀ?
ਟੋਟਲ ਸਰ ਤਰੇਹਠ ਦੇਸ਼ ਜਿਹੜੇ ਤਰੇਹਠ ਦੇਸ਼ ਮੰਨੇ ਗਏ ਆ, ਤਰੇਹਠ ਦੇਸ਼ ਆਏ ਸੀਗੇ ਔਰ ਉਹਦੇ ਵਿੱਚੋਂ ਸਰ ਇਕਤਾਲੀ ਦੇਸ਼ਾਂ ਨੇ ਜਿਹੜਾ ਮਤਲਬ ਪਾਰਟਿਸਪੇਟ ਕੀਤਾ ਸੀਗਾ, ਮਤਲਬ ਆਪਣੇ ਕੁਆਲੀਫਾਈ ਕੀਤਾ ਸੀਗਾ। ਕੋਈ ਬਾਕੀ ਦੇਸ਼ ਜਿਹੜੇ ਡਿਸਕੁਆਲੀਫਾਈ ਹੋਏ ਨਾ, ਔਰ ਉਹਦੇ ਵਿੱਚੋਂ ਸਰ ਖਾਸ ਕਰਕੇ ਜਿਹੜਾ ਤਿੰਨ ਮਤਲਬ ਜਿਹੜੇ ਜ਼ਿਆਦਾ ਮੈਡਲ ਨੇ ਉਹ ਆਪਣੇ ਦੇਸ਼ ਭਾਰਤ ਦੇ ਆਏ ਨੇ।
ਆਪਣੇ ਪੰਜਾਬ ਦੀ ਗੱਲ ਕੀਤੀ ਜਾਵੇ ਤੇ ਪੰਜਾਬ ਦੇ ਕਿੰਨੇ ਗੋਲਡ ਆਏ ਨੇ?
ਪੰਜਾਬ ਦੇ ਸਰ ਟੋਟਲ ਪੰਜ ਗੋਲਡ ਆਏ ਨੇ ਜੀ, ਤਿੰਨ ਮੇਰੇ ਔਰ ਦੋ ਮੇਰੇ ਸੀਨੀਅਰ ਪਲੇਅਰ ਨੇ ਪੰਜਾਬ ਪੁਲਿਸ ਚ ਨੇ ਭਾਜੀ, ਉਹਨਾਂ ਦੇ ਆਏ ਨੇ ਕਪੂਰਥਲਾ।
ਜੇ ਮੁਕਾਬਲੇ ਦੀ ਗੱਲ ਕੀਤੀ ਜਾਵੇ ਤਾਂ ਮੁਕਾਬਲਾ ਕਿਹੜੀ ਕੰਟਰੀ ਦੇ ਨਾਲ ਤੁਹਾਡਾ ਫਸਵਾਂ ਰਿਹਾ, ਕਿਹੜੇ ਭਲਵਾਨ ਜ਼ਿਆਦਾ ਤਗੜੇ ਸੀ ਜਿਹੜਾ ਲੱਗਦਾ ਵੀ ਤੁਹਾਨੂੰ ਤਗੜੇ ਹੈਗੇ ਨੇ?
ਸਰ ਫਾ ਮੇਰੀ ਜਿਹੜੀ ਫਾਈਟ ਸੀਗੀ ਜਿਹੜੀ weight ਦੇ ਵਿੱਚ ਸਰ ਨਿਊਜ਼ੀਲੈਂਡ, ਅਰਮਾਨੀਆ ਔਰ ਇਟਲੀ ਨਾਲ ਸੀਗੀ ਸਰ। ਉਹਦੇ ਵਿੱਚੋਂ ਸਰ ਜਿਹੜੀ ਸਭ ਤੋਂ ਜ਼ਿਆਦਾ ਫਾਈਟ ਸੀ ਨਿਊਜ਼ੀਲੈਂਡ ਔਰ ਅਰਮਾਨੀਆ ਨਾਲ ਸੀ। ਉਹਨਾਂ ਦੇ ਸਰ ਜਿਹੜੇ ਪਲੇਅਰ ਸੀਗੇ weight category ਵਿੱਚ ਮਤਲਬ ਕਾਫੀ ਸਟਰੋਂਗ ਸੀਗੇ ਮੇਰੇ ਮੁਕਾਬਲੇ, ਔਰ ਫਿਰ ਵੀ ਸਰ ਮਿਹਨਤ ਰੰਗ ਲਿਆਈ ਜੀ। ਦੋ ਕੁਆਂਟਲ ਸੱਠ ਕਿਲੋ ਤੋਂ ਸਰ ਉਹਨਾਂ ਨੂੰ ਮੈਂ ਪਛਾੜ ਕੇ ਫਸਟ ਪੋਜੀਸ਼ਨ ਹਾਸਲ ਕਰਕੇ ਆਪਣੇ ਭਾਰਤ ਦੇ ਲਈ ਗੋਲਡ ਲੈ ਕੇ ਆਇਆ ਜੀ।
ਜੇ ਐਕਸਪੀਰੀਅੰਸ ਦੀ ਗੱਲ ਕੀਤੀ ਜਾਵੇ ਤਾਂ ਕੀ ਕੁਝ ਸਿੱਖਣ ਨੂੰ ਮਿਲਿਆ ਉੱਥੇ, ਕਿਉਂਕਿ ਐਡੇ ਵਰਲਡ ਦੇ ਜਿਹੜੀਆਂ ਚ ਕੰਟਰੀਆਂ ਨੇ ਜਿਹੜੀਆਂ ਉੱਥੇ ਪਹੁੰਚੀਆਂ ਹੈਗੀਆਂ ਸੀ?
ਸਰ ਦੇਖੋ, ਸਿੱਖਣ ਨੂੰ ਬਹੁਤ ਕੁਛ ਮਿਲਿਆ, ਟੈਕਨੀਕਸ ਦਾ ਫਰਕ ਹੈ ਔਰ ਇਹ ਪਤਾ ਲੱਗਾ ਕਿ ਅਗਾਂਹ ਕਿਵੇਂ ਤਿਆਰੀ ਕਰਨੀ ਹੈ, ਅੱਗੇ ਕਿੰਨਾ ਕੁ ਹੋਰ ਮੁਕਾਬਲਾ ਸਖਤ ਜਿਹੜਾ ਹੋ ਸਕਦਾ ਜੀ, ਕਿੰਨੀਆਂ ਕੰਟਰੀਆਂ ਦੇ ਵਿੱਚ ਕਿੰਨੇ ਪਲੇਅਰ ਸਟਰੋਂਗ ਹੈਗੇ। ਬਹੁਤ ਕੁਛ ਸਰ ਸਿੱਖਣ ਨੂੰ ਮਿਲਿਆ ਦੇਖ ਕੇ।
ਜਿਸ ਤਰ੍ਹਾਂ ਨਾਲ ਤੁਸੀਂ ਕਿਹਾ ਕਿ ਜਿਹੜਾ ਮੁਕਾਬਲਾ ਹੋਰ ਫਸਵਾਂ ਵੀ ਹੋ ਸਕਦਾ ਹੈਗਾ, ਹੁਣ ਕਿਹੜੇ ਤਿਆਰੀ ਕਰ ਰਹੇ ਹੋ, ਕਾਹਦੀ ਤਿਆਰੀ ਕਰ ਰਹੇ ਹੋ, ਕਿੱਥੇ ਜਾਣਾ ਚਾਹੁੰਦੇ ਤੁਸੀਂ?
ਸਰ, ਮੇਰੀ ਅਗਲੀ ਤਿਆਰੀ ਕਾਮਨਵੈਲਥ ਗੇਮ ਤੇ ਜਿਹੜੀ ਮਤਲਬ ਜਾਪਾਨ ਦੇ ਵਿੱਚ ਹੋ ਰਹੀਆਂ ਨੇ ਦੋ ਹਜ਼ਾਰ ਛੱਬੀ ਦੇ ਫਰਵਰੀ ਵਿੱਚ, ਸਰ ਉਸ ਦੀ ਤਿਆਰੀ ਚੱਲ ਰਹੀ ਹੈ ਜੀ। ਮੈਂ ਉੱਥੇ ਜਾਣ ਲਈ ਸਰ ਮਤਲਬ ਤਿਆਰੀ ਕਰ ਰਿਹਾ ਔਰ ਮੇਰੇ ਕੋਚ ਸ਼੍ਰੀ ਸੁਰਿੰਦਰ ਮੋਹਨ ਸ਼ਰਮਾ ਜੀ ਜਿਹੜੇ ਮੇਰੇ ਗਾਈਡ ਨੇ, ਉਹਨਾਂ ਨੇ ਸਰ ਮੈਨੂੰ ਅੱਜ ਤੱਕ ਇਸ ਰਾਹ 'ਤੇ ਪਹੁੰਚਾਇਆ। ਉਹਨਾਂ ਦੀ ਦਿਸ਼ਾ ਨਿਰਦੇਸ਼ ਮੁਤਾਬਿਕ ਅੱਜ ਸਰ ਮੈਂ ਇੱਥੇ ਪਹੁੰਚਿਆ ਜੀ।
ਤਿਆਰੀ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਕਿੰਨਾ ਸਮਾਂ ਦਿੰਦੇ ਰਹੇ ਗੇਮ ਨੂੰ, ਘਰ ਕਿੰਨਾ, ਪੜ੍ਹਾਈ ਨੂੰ ਕਿੰਨਾ ਸਮਾਂ ਦਿੰਦੇ ਰਹੇ, ਕਿਸ ਤਰ੍ਹਾਂ ਦੇ ਨਾਲ ਇਹ ਸਾਰੀ ਸਾਰੀ ਤਿਆਰੀ ਕੀਤੀ ਹੈਗੀ ਗੇਮ ਵਾਸਤੇ?
ਦੇਖੋ ਸਰ, ਜ਼ਿਆਦਾ ਫੋਕਸ ਤਾਂ ਮੈਂ ਆਪਣੀ ਗੇਮ 'ਤੇ ਕੀਤਾ, ਜੋ ਸੱਚ ਹੈ, ਔਰ ਅੱਜ ਸਰ ਸਟੱਡੀ ਦੇ ਨਾਲ ਨਾਲ ਸਰ ਮੇਰੀ ਗੇਮ ਵੀ ਚੱਲਦੀ ਰਹੀ। ਪਿਛਲੇ ਦਸ ਸਾਲ ਦਾ ਜੋ ਸਫ਼ਰ ਸੀਗਾ ਮੇਰਾ, ਜਦੋਂ ਮੈਂ ਗੇਮ ਅੱਜ ਤੋਂ ਦਸ ਸਾਲ ਪਹਿਲਾਂ ਜਦੋਂ ਮੈਂ ਗੇਮ ਦੇ ਵਿੱਚ ਆਇਆ ਸੀਗਾ, ਪਹਿਲੇ ਪੰਜ ਸਾਲ ਤਾਂ ਸਰ ਲਗਾਤਾਰ ਮੈਂ ਹਾਰ ਹੀ ਬਰਦਾਸ਼ਤ ਕੀਤੀ, ਹਾਰਾਂ ਬਰਦਾਸ਼ਤ ਕੀਤੀਆਂ ਨੇ। ਲਗਾਤਾਰ ਪੰਜ ਸਾਲ ਹਾਰਨ ਤੋਂ ਬਾਅਦ ਔਰ ਲਗਾਤਾਰ ਅਗਲੇ ਜਿਹੜੇ ਪੰਜ ਸਾਲ ਨੇ, ਪੰਜ ਸਾਲ ਲਗਾਤਾਰ ਸਰ ਪਰਮਾਤਮਾ ਨੇ ਫਿਰ ਮੈਨੂੰ ਜਿਹੜੀ ਜਿੱਤ ਦਾ ਜਿਹੜਾ ਸਫ਼ਰ ਹੈ ਸ਼ੁਰੂ ਕਰਾਇਆ ਜੀ। ਔਰ ਪੰਜ ਸਾਲ ਲਗਾਤਾਰ ਮੈਂ ਟੋਟਲ ਅੱਜ ਤੱਕ ਪੈਂਤੀ ਗੋਲਡ ਮੈਡਲ ਲੈ ਕੇ ਮਤਲਬ ਆਪਣੇ ਪੰਜਾਬ ਦੇ ਲਈ, ਆਪਣੇ ਦੇਸ਼ ਭਾਰਤ ਦੇ ਲਈ ਅੱਜ ਤਿੰਨ ਗੋਲਡ ਮੈਡਲ ਲੈ ਕੇ ਆਇਆ ਜੀ। ਟੋਟਲ ਸਰ ਇਸ ਟਾਈਮ 'ਤੇ ਮੇਰੇ ਕੋਲ ਪੈਂਤੀ ਮੈਡਲ ਨੇ ਪੰਜ ਸਾਲ ਦੇ ਸਫ਼ਰ ਦੇ ਵਿੱਚ।
ਜਿਸ ਤਰ੍ਹਾਂ ਦੇ ਨਾਲ ਤੁਸੀਂ ਕਿਹਾ ਕਿ ਕਾਫੀ ਲੰਮਾ ਸਫ਼ਰ ਹੈਗਾ, ਪਹਿਲਾਂ ਹਾਰਾਂ ਵੀ ਬਰਦਾਸ਼ਤ ਕੀਤੀਆਂ ਹੈਗੀਆਂ ਨੇ, ਇਹ ਕਿਹਦੀ ਗਾਈਡਲਾਈਨ ਦੇ ਤੇ ਚਾਹੇ ਚੱਲਦੇ ਰਹੇ ਹੋ? ਜ਼ਿਆਦਾ ਕਿਹਨੇ ਮੋਟੀਵੇਟ ਕੀਤਾ ਕਿ ਨਹੀਂ ਕੋਈ ਗੱਲ ਨਹੀਂ, ਹਾਰ ਹੋਈ ਹੈ ਤਾਂ ਫਿਰ ਗਾਂਹ ਵਧਣਾ ਹੈਗਾ?
ਸਰ ਦੇਖੋ, ਮੋਟੀਵੇਸ਼ਨ ਜਿਹੜੀ ਮੇਰੇ ਫਾਦਰ ਦੀ ਮੈਨੂੰ ਮੇਨ ਰਹੀ ਹੈ, ਕਿਉਂਕਿ ਜਦੋਂ ਵੀ ਕੋਈ ਪਲੇਅਰ ਬਣਦਾ ਉਹਨੂੰ ਉਹਦੇ ਫਾਦਰ ਦਾ ਮੇਨ ਜਿਹੜਾ ਰੋਲ ਹੁੰਦਾ ਬੈਕਗਰਾਊਂਡ ਦਾ, ਉਹੀ ਸਰ ਹੁੰਦਾ ਜੀ। ਮੇਰੇ ਮਦਰ ਦੇਖੋ, ਜਦੋਂ ਅੱਜ ਵੀ ਮੈਨੂੰ ਯਾਦ ਹੈ, ਮੈਂ ਜਦੋਂ ਕਈ ਵਾਰੀ ਥੱਕ ਕੇ ਘਰ ਆਉਂਦਾ ਸੀਗਾ, ਮੇਰੇ ਮਦਰ ਨੇ ਮੈਨੂੰ ਅੱਜ ਵੀ ਪੂਰਾ ਐਪਰੀਸ਼ੀਏਟ ਕਰਨਾ। ਜੋ ਇੱਕ ਮਾਂ ਦਾ ਰੋਲ ਹੁੰਦਾ ਸਰ, ਤੁਹਾਨੂੰ ਤੁਸੀਂ ਮੈਂ ਸਮਝ ਹੀ ਸਕਦੇ ਹੋ, ਔਰ ਇੱਕ ਫਾਦਰ ਦਾ ਜੋ ਰੋਲ ਹੁੰਦਾ ਇੱਕ ਪਲੇਅਰ ਨੂੰ ਬਣਾਉਣ ਦੇ ਲਈ। ਮੈਂ ਜਦੋਂ ਵੀ ਹਾਰ ਕੇ ਆਉਂਦਾ ਸੀਗਾ ਅੱਜ ਤੋਂ ਪੰਜ ਸਾਲ ਪਹਿਲਾਂ, ਮੇਰੇ ਫਾਦਰ ਨੇ ਕਦੇ ਮੇਰਾ ਹੌਸਲਾ ਸਰ ਟੁੱਟਣ ਨਹੀਂ ਦਿੱਤਾ ਕਿ ਤੂੰ ਲੱਗਾ ਰਹਿ, ਕੋਈ ਗੱਲ ਨਹੀਂ, ਆਪਾਂ ਦੇਸ਼ ਦੇ ਲਈ, ਪੰਜਾਬ ਦੇ ਲਈ ਜ਼ਰੂਰ ਇੱਕ ਦਿਨ ਕਾਮਯਾਬ ਹੋਵਾਂਗੇ, ਪਰਮਾਤਮਾ ਸਾਡੀ ਬਾਂਹ ਫੜੇਗਾ, ਤੇਰੀ ਮਿਹਨਤ ਦਾ ਜ਼ਰੂਰ ਇੱਕ ਨਾ ਇੱਕ ਦਿਨ ਜਿਹੜਾ ਫਲ ਤੈਨੂੰ ਮਿਲੇਗਾ।
ਅੱਜ ਗੁਰਦਾਸਪੁਰ ਪਹੁੰਚਣ ਤੇ ਪੂਰੇ ਸ਼ਹਿਰ ਵਾਸੀਆਂ ਦੇ ਵੱਲੋਂ ਭਰਵਾਂ ਸਵਾਗਤ ਜਿਹੜਾ ਤੁਹਾਡਾ ਕੀਤਾ ਗਿਆ, ਕਿਸ ਤਰ੍ਹਾਂ ਦਾ ਮਨ ਨੂੰ ਲੱਗਾ? ਇੱਕ ਜਿਹੜੀ ਪਲੇਅਰ ਦੀ ਹੌਸਲਾ ਅਫਜ਼ਾਈ ਬੜੀ ਵੱਡੀ ਹੋਈ ਚੀਜ਼ ਹੁੰਦੀ ਹੈ।
ਸਰ ਅੱਜ ਮੈਨੂੰ ਬਹੁਤ ਵਧੀਆ ਲੱਗਾ ਜੀ, ਮੇਰੇ ਗੁਰਦਾਸਪੁਰ ਵਾਸੀਆਂ ਨੇ ਔਰ ਦਰਜਾ ਬਦਰਜਾ ਜਿਹੜੇ ਮੈਂ ਪੋਲੀਟੀਕਲ ਸਾਰੇ ਮੈਂਬਰ ਸਾਹਿਬਾਨਾਂ ਜੋ ਵੀ ਸਰ, ਉਹਨਾਂ ਨੇ ਮੇਰਾ ਸਰ ਐਨ ਜੀ ਓਸ ਦੇ ਜਿਹੜੇ ਮਤਲਬ ਮੈਂਬਰ ਨੇ, ਉਹਨਾਂ ਨੇ ਸਰ ਮੈਨੂੰ ਬਹੁਤ ਜ਼ਿਆਦਾ ਐਪਰੀਸ਼ੀਏਟ ਕੀਤਾ। ਮੈਂ ਉਹਨਾਂ ਦਾ ਤਹਿ ਦਿਲੋਂ ਸਿਰ ਝੁਕਾ ਕੇ ਸਰ ਸ਼ੁਕਰੀਆ ਕਰਦਾ, ਮਤਲਬ ਦਿਲੋਂ ਧੰਨ ਧੰਨਵਾਦ ਕਰਦਾ ਸਰ, ਉਹਨਾਂ ਨੇ ਮੈਨੂੰ ਇੰਨਾ ਐਪਰੀਸ਼ੀਏਟ ਕੀਤਾ ਜੀ।
ਬਿਲਕੁਲ, ਇਹ ਰਾਹੁਲ ਵਸ਼ਿਸ਼ਟ ਸਨ ਜਿਨ੍ਹਾਂ ਨੇ ਕਿਹਾ ਕਿ ਉਹਨਾਂ ਨੇ ਆਪਣੇ ਦੇਸ਼ ਦੇ ਲਈ ਜਿਹੜਾ ਵਾ, ਆਪਣੇ ਪੰਜਾਬ ਦੇ ਲਈ ਤਿੰਨ ਗੋਲਡਨ ਗੋਲਡ ਮੈਡਲ ਜਿਹੜੇ ਨੇ ਹਾਸਲ ਕੀਤੇ ਹੈਗੇ ਨੇ, ਤੇ ਕਿਤੇ ਨਾ ਕਿਤੇ ਕਿਹਾ ਜਾ ਰਿਹਾ ਕਿ ਪਰਿਵਾਰ ਦਾ ਬੜਾ ਸਹਿਯੋਗ ਰਿਹਾ, ਉਹਨਾਂ ਦੇ ਫਾਦਰ ਸਾਹਿਬ ਦਾ ਬੜਾ ਸਹਿਯੋਗ ਰਿਹਾ, ਤਾਂ ਜੋ ਉਹ ਅੱਜ ਇਸ ਮੁਕਾਮ ਤੇ ਪਹੁੰਚੇ ਨੇ। ਅੰਕਲ ਦੱਸ ਦਿਓ ਜੀ, ਜਿਸ ਤਰ੍ਹਾਂ ਦੇ ਨਾਲ ਬੇਟਾ ਕਹਿ ਰਿਹਾ ਕਿ ਬੜਾ ਵਧੀਆ ਸਹਿਯੋਗ ਤੁਹਾਡਾ ਰਿਹਾ, ਪੂਰਾ ਉਹਨੂੰ ਗਾਈਡ ਕਰਦੇ ਰਹੇ ਹੋ ਹਰ ਜਗ੍ਹਾ ਦੇ ਉੱਪਰ, ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਅੱਜ ਦੇਸ਼ ਪੂਰੇ ਦੇਸ਼ ਨੇ ਵਿੱਚ ਦੇਸ਼ ਦੇ ਵਾਸਤੇ ਜਿਹੜੇ ਗੋਲਡ ਮੈਡਲ ਹਾਸਲ ਕੀਤੇ ਨੇ, ਅੱਜ ਭਰਵਾਂ ਸਵਾਗਤ ਕੀਤਾ ਗਿਆ ਸ਼ਹਿਰ ਦੇ ਵਿੱਚ?
ਬਹੁਤ ਵਧੀਆ ਲੱਗਾ ਜੀ ਅੱਜ ਜਦੋਂ ਹਰ ਸਿਆਸੀ ਲੀਡਰ ਨੇ ਮਤਲਬ ਇਹਨਾਂ ਦਾ welcome ਕੀਤਾ, ਹਰ ਨਗਰ ਵਾਸੀ ਨੇ ਇਹਦਾ welcome ਕੀਤਾ। ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਕਿ ਅੱਜ ਪੰਜਾਬ ਦੇ ਲਈ ਤਿੰਨ ਗੋਲਡ ਮੈਡਲ ਲੈ ਕੇ, ਦੋ ਸੌ ਸੱਠ ਕਿੱਲੋ ਵਜ਼ਨ ਸਭ ਤੋਂ ਜ਼ਿਆਦਾ ਚੁੱਕ ਕੇ, ਅੰਗਰੇਜ਼ਾਂ ਨੂੰ ਹਰਾ ਕੇ, ਉਹਨਾਂ ਦੇ ਸ਼ਹਿਰ 'ਚ ਜਾ ਕੇ ਉਹਨਾਂ ਨੂੰ ਹਰਾਉਣਾ ਕੋਈ ਸੌਖਾ ਨਹੀਂ ਹੈ।
ਉਹਨਾਂ ਦੇ ਸ਼ਹਿਰ 'ਚ ਜਾ ਕੇ ਤਿੰਨ ਗੋਲਡ ਮੈਡਲ ਲੈ ਕੇ ਆਉਣੇ ਇੱਕ ਭਾਰਤ ਲਈ, ਪੰਜਾਬ ਲਈ ਬਹੁਤ ਵੱਡੀ ਗੱਲ ਹੈ। ਜ਼ਿਲ੍ਹੇ ਗੁਰਦਾਸਪੁਰ ਦਾ ਇੱਕ ਮਾਣ ਵਧਿਆ ਜੀ। ਮੈਂ ਹਰ ਨੌਜਵਾਨ ਨੂੰ ਇਹੋ ਹੀ ਕਹਾਂਗਾ ਕਿ ਨਸ਼ਿਆਂ ਨੂੰ ਛੱਡ ਕੇ ਅਤੇ ਗੇਮਾਂ ਵਾਲੇ ਪਾਸੇ ਵੱਧ ਤੋਂ ਵੱਧ ਆਓ, ਤਾਂ ਕਿ ਸਾਡੇ ਪੰਜਾਬ ਦਾ ਨਾਂ ਇੱਕ ਪੰਜਾਬ ਗੋਲਡ ਬਣ ਜਾਵੇ। ਪੰਜਾਬ ਨਾ ਰਹਿ ਜੇ ਇਕੱਲਾ, ਪੰਜਾਬ ਗੋਲਡ ਬਣ ਜਾਵੇ, ਤਾਂ ਕਿ ਹਰ ਖਿਡਾਰੀ ਹਰ ਘਰ ਦੇ ਵਿੱਚੋਂ ਜਿਹੜਾ ਗੋਲਡ ਮੈਡਲ ਲੈ ਕੇ ਆਵੇ।
ਹੁਣ ਜਿਸ ਤਰ੍ਹਾਂ ਬੇਟਾ ਕਹਿ ਰਿਹਾ ਕਿ ਕਾਮਨਵੈਲਥ ਜਿਹੜੀਆਂ ਗੇਮਾਂ ਹੋਣੀਆਂ, ਉਹਦੇ ਵਾਸਤੇ ਜਿਹੜੀ ਤਿਆਰੀ ਕੀਤੀ ਜਾ ਰਹੀ ਹੈ, ਕਿੰਨਾ ਕੁ ਮੁਕਾਬਲਾ ਟਫ ਮੰਨਦੇ ਹੋ, ਕਿਸ ਤਰ੍ਹਾਂ ਦੇ ਨਾਲ ਹੁਣ ਅਗਲੀ ਰਣਨੀਤੀ ਬਣਾਈ ਹੈਗੀ ਆ?
ਮੈਂ ਤਾਂ ਇਹੋ ਹੀ ਕਹਾਂਗਾ ਵੀ ਜਿਸ ਤਰ੍ਹਾਂ ਅੱਗੇ ਖੇਡਦਾ ਰਿਹਾ, ਕੋਈ ਗੱਲ ਨਹੀਂ ਹੈ, ਦਿਲ ਨਹੀਂ ਛੱਡਣਾ ਆਪਣਾ, ਖੇਡੀ ਜਾ, ਕੋਈ ਗੱਲ ਨਹੀਂ ਹੈ। ਜਿਸ ਤਰ੍ਹਾਂ ਅੱਗੇ ਮਤਲਬ ਤੇਰੇ ਉਸਤਾਦ ਤੈਨੂੰ ਕਹਿੰਦੇ ਗਾਈਡ ਕਰਦੇ ਆ, ਉਸੇ ਤਰ੍ਹਾਂ ਤੂੰ ਖੇਡੀ ਜਾ। ਉਹਨਾਂ ਦੀ ਗਾਈਡਲਾਈਨ ਜੇ ਜਿਸ ਤਰ੍ਹਾਂ ਇੱਕ ਟੀਚਰ ਬੱਚੇ ਨੂੰ ਪੜ੍ਹਾਉਂਦਾ, ਉਹਨੂੰ ਜੇਕਰ ਥੋੜ੍ਹੇ ਨ ਮਾਰਕਸ ਲੈਂਦਾ, ਉਹਨੂੰ ਕਹਿੰਦਾ ਵੀ ਨਹੀਂ, ਤੂੰ ਹੋਰ ਮਿਹਨਤ ਕਰ। ਉਸੇ ਤਰ੍ਹਾਂ ਇਹਦੇ ਉਸਤਾਦ ਇਹਨੂੰ ਕਹਿ ਰਹੇ ਆ ਵੀ ਤੂੰ ਹੋਰ ਗਾਈਡ ਮਤਲਬ ਮਿਹਨਤ ਕਰ, ਤਾਂ ਕਿ ਤੇਰੀ ਜਿਹੜੀ ਕਾਮਨਵੈਲਥ ਜਾਂ ਦੂਜੀ ਓਲੰਪਿਕ ਗੇਮ 'ਚ ਵੱਧ ਤੋਂ ਵੱਧ ਮਤਲਬ ਮੈਡਲ ਲੈ ਕੇ ਆਈਂ।
ਬਿਲਕੁਲ, ਇਹ ਸੀ ਖਿਡਾਰੀ ਨੌਜਵਾਨ ਰਾਹੁਲ ਵਸ਼ਿਸ਼ਟ, ਜਿਸ ਨੇ ਅੰਗਰੇਜ਼ਾਂ ਦੇ ਦੇਸ਼ ਵਿੱਚ ਜਾ ਕੇ ਅੰਗਰੇਜ਼ਾਂ ਨੂੰ ਪਛਾੜ ਕੇ ਪੰਜਾਬ ਦੇ ਦੇਸ਼ ਦੇ ਨਾਂ ਤੇ ਜਿਹੜੇ ਤਿੰਨ ਮੈਡਲ ਜਿਹੜੇ ਨੇ, ਗੋਲਡ ਮੈਡਲ ਨੇ, ਉਹ ਦੇਸ਼ ਦੇ ਨਾਮ ਕੀਤੇ ਹੈਗੇ। ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੜੀ ਮਿਹਨਤ ਜਿਹੜੀ ਹੈ ਕੀਤੀ ਜਾਵੇਗੀ, ਤਾਂ ਜੋ ਕਾਮਨਵੈਲਥ ਗੇਮਾਂ ਦੇ ਵਿੱਚ ਵੀ ਉਹ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰ ਸਕੇ। ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, dainiksavera ਟੀਵੀ, ਗੁਰਦਾਸਪੁਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।